ਓ 6 ਵਜੇ ਭੱਜਣ ਵਾਲੇ, ਪੇਪਰ ਅੱਜ ਕਾਹਦਾ? ਕਿਵੇਂ?
ਹੈਗਾ ਕੰਪਿਊਟਰ।
ਹੈਂ?
ਉਹ ਆਉਂਦਾ ਕਾਲਾ।
ਆਉਂਦਾ ਕਾਲਾ?
ਹਾਂ।
ਕਾਹਦਾ ਪੇਪਰ ਅੱਜ?
Computer science.
ਆਉਂਦਾ ਵੀ ਕੁਛ? ਚੱਲ ਠੀਕ ਹੈ, ਹੋ ਜਾਏਗਾ ਪਾਸ?
ਹੋ ਜੂਗਾ।
ਮੰਮੀ, ਹੋ ਜੂ ਪਾਸ ਇਹ?
ਹੋ ਜੂਗਾ, ਹੋ ਜੂਗਾ।
ਹੋ ਜੂਗਾ ਨਾ?
ਬਹੁਤ।
ਠੀਕ ਹੈ, ਚੱਲ।
ਵਾਧੂ ਹੋ ਜੂਗਾ।
ਠੀਕ ਹੈ, ਵਾਧੂ ਹੋ ਜਾਏਗਾ। ਵਾਧੂ ਨਹੀਂ ਚਾਹੀਦਾ, ਪਾਸ ਹੋਣਾ ਚਾਹੀਦਾ। ਉਹ ਦੇ ਲਾਲ ਕੋਟ ਪਾਈ ਆਉਂਦਾ ਇੱਕ ਹੀ, ਨੀਲਾ ਜਿਹਾ। ਕਿੱਥੇ ਤੇਰੇ ਨਾਲ ਦਾ?
ਉਹ ਆਉਂਦਾ।
ਪਹਿਲਾਂ ਪ੍ਰਾਈਵੇਟ ਸਕੂਲ ਚ ਪੜ੍ਹਦਾ ਹੁੰਦਾ ਸੀ ਤੇ ਇਹ ਜਦੋਂ ਇਹਨੂੰ ਸਕੂਲ ਛੱਡਣ ਜਾਣਾ ਨਾ, ਇਹਨੇ ਕਹਿੰਦਾ, ਇਹ ਜਿਹੜਾ ਸਹਿਵਾਗ ਨਹੀਂ ਸਹਿਵਾਗ, ਉਹਨੂੰ ਕਹਿੰਦਾ ਹੁੰਦਾ ਸੀ, ਕੀ ਕਹਿੰਦਾ ਹੁੰਦਾ ਤੂੰ ਵੈਸੇ ਨੂੰ?
ਸਹਿਵਾਗ ਬਾਈ।
ਸਹਿਵਾਗ ਬਾਈ, ਮੇਰੀ ਲੱਤ ਤੋੜ ਦੇ, ਪਰ ਮੈਂ ਸਕੂਲ ਨਹੀਂ ਜਾਣਾ, ਮੈਂ ਇੱਥੇ ਹੀ ਰਹੂੰ।
ਮੈਂ ਚੱਪਲ ਬਦਲ
ਦੇਖ ਲੈ, ਇਦਾਂ ਦੇ ਕੰਮ ਹੈ। ਕਹਿੰਦਾ ਹੁੰਦਾ ਸੀ ਮੇਰੀ ਲੱਤ ਤੋੜ ਦੇ, ਪਰ ਮੈਂ ਸਕੂਲ ਨਹੀਂ ਜਾਣਾ, ਹਨਾ ਓਏ? ਤਾਂ ਹੀ ਇਹਦੇ ਘਰਦਿਆਂ ਨੇ ਚੱਕ ਕੇ ਹੁਣ ਸਰਕਾਰੀ ਸਕੂਲ ਚ ਲਾ ਰੱਖਿਆ। ਹਾਂ।
ਕਹਿੰਦੇ ਜਦੋਂ ਬੱਚਾ ਆਉਣ ਲੱਗਾ, ਇਹ ਸਕੂਲ ਚ ਰੋਂਦਾ ਵਾ ਸਭ ਤੋਂ ਜ਼ਿਆਦਾ, ਤੇ ਜਾਣ ਲੱਗਾ ਵੀ ਜਦੋਂ ਬਿਲਕੁਲ ਜਦੋਂ ਅਲਵਿਦਾ ਕਰਦੇ ਸਕੂਲ ਨੂੰ, ਉਦੋਂ ਵੀ ਇੱਥੋਂ ਹੀ ਜਾਂਦਾ ਰੋਂਦਾ।
ਹਾਂ ਓਏ। ਪਰ ਇਹ ਤਾਂ ਉਲਟਾ ਸੀਗਾ ਨਾ।
ਮੈਂ ਤਾਂ ਇੱਥੇ
ਇਹ ਤਾਂ ਨਾ ਜਾਣ ਤੇ ਰੋਂਦਾ ਹੁੰਦਾ ਸੀ। ਫਿਰ ਤਾਂ ਐ ਹੁੰਦਾ ਸੀ ਬਸ ਮੈਂ ਜਾਣਾ ਨਹੀਂ।
ਬਸ ਜਦੋਂ ਛੁੱਟੀ ਹੋ ਜਾਂਦੀ ਸੀ ਉਦੋਂ ਚਾਅ ਚੜ੍ਹ ਜਾਂਦਾ।
ਪਹਿਲਾਂ ਪਹਿਲਾਂ ਤਾਂ ਹੁੰਦਾ ਸਾਰਾ।
ਕਿੱਥੇ ਆ ਕਾਲਾ ਮੇਰਾ ਸਾਲਾ, ਇਹ ਗਾਉਂਦਾ ਹੀ ਨਹੀਂ ਗਾਣਾ। ਉਹ ਆ ਗਿਆ ਲੈ ਨੀਲਾ ਜਿਹਾ। ਹਾਂ ਵੀ ਭੱਜਣ ਵਾਲਿਓ, ਬਸ। ਆਹ ਕਹਿੰਦੇ ਬਈ ਅਸੀਂ ਸੁਬਾਹ ਨਾ ਉਹ ਜਾਇਆ ਕਰਾਂਗੇ। ਆਹ ਦੇਖੋ ਇੱਧਰ, ਇਹ ਕਹਿੰਦਾ ਨਾ ਅਸੀਂ ਸੁਬਾਹ ਰਨਿੰਗ ਕਰਨ ਜਾਇਆ ਕਰਨਾ ਚਾਚਾ ਤੇਰੇ ਨਾਲ।
ਕਹਿੰਦਾ ਰਹਿਣ ਦੇ, ਆਪਾਂ ਸਕੂਲ
ਵੀ ਤੇਰੇ ਵਾਂਗੂ ਜੌਬ ਤੇ ਜਾਣਾ ਅਸੀਂ। ਤੇ ਆਹ ਦੇਖ ਲਓ, ਇਹ ਕਹਿੰਦੇ ਅਸੀਂ ਕੱਲ੍ਹ ਨੂੰ ਭੱਜਣ ਜਾਵਾਂਗੇ ਪੱਕਾ। ਕੱਲ੍ਹ ਕੱਲ੍ਹ ਕਰਦੇ ਕਰਦੇ 7 ਵਜੇ ਤੋਂ ਆਊਟ ਪਹਿਲਾਂ ਹੁੰਦੇ ਨਹੀਂ ਇਹ।
ਹਾਂ, ਐਵੇਂ ਕਿਹਾ ਸੀ, ਕਹਿੰਦਾ ਰਹਿਣ ਦੇ, ਕਹਿੰਦਾ ਆਪਾਂ ਸਕੂਲ ਵੀ ਜਾਇਆ ਕਰਨਾ, ਉੱਥੇ ਵੀ ਕਰਨਾ, ਇੱਥੇ ਕਿਹਾ ਸੀਗਾ ਨਾ।
ਇਹ ਤਾਂ ਕਹਿੰਦਾ ਮੇਰੀ ਛਾਤੀ 'ਚ ਦਰਦ ਹੁੰਦਾ। ਓਏ, ਤੂੰ ਕੀ ਕਿਹਾ ਸੀ ਇਹਨੂੰ?
ਮੈਂ ਕਿਹਾ ਮੇਰੀ ਛਾਤੀ 'ਚ ਦਰਦ ਹੁੰਦਾ।
ਮੈਂ ਤੇਰੇ ਕੋਲ ਆਇਆ ਸੀ।
ਆਏ ਨਹੀਂ ਅੱਜ। ਚੱਲ ਠੀਕ ਹੈ, ਜਾਓ ਤੁਸੀਂ ਤੁਰ ਕੇ, ਠੀਕ ਹੈ?
ਚੰਗਾ।
ਚੱਲ ਚੰਗਾ ਓਏ, ਬੈਸਟ ਆਫ ਲੱਕ ਪੇਪਰ ਲਈ। ਚੰਗਾ।
12 ਵਜੇ ਨੂੰ ਮੁੜ ਆਉਣਾ।
ਪੇਪਰ ਕਾਹਦਾ ਅੱਜ?
ਮਿਰਚ ਕਹਿੰਦੇ।
ਪੇਪਰ ਕਾਹਦਾ? ਵੇਲਾ ਪੇਪਰ ਹੀ ਨਹੀਂ ਪਤਾ।
ਪੇਪਰ ਕਾਹਦਾ ਓਏ? ਆਹ ਦੇਖ ਲੈ, ਪੇਪਰ ਹੀ ਨਹੀਂ ਪਤਾ।
ਮੈਨੂੰ ਤਾਂ ਪਤਾ ਹੁੰਦਾ।
ਉਹਨੂੰ ਤਾਂ ਪਤਾ ਕੰਪਿਊਟਰ ਦਾ, ਉਹਦਾ ਨਹੀਂ ਪਤਾ। ਕਾਲੇ, ਤੇਰਾ ਕਿਹੜਾ ਓਏ?
ਉਹ ਨੌਵੀਂ ਚ ਆ, ਮੈਂ 10ਵੀਂ ਚ ਆ।
ਹੈਂ?
ਪਲੰਬਿੰਗ।
ਪਲੰਬਿੰਗ ਉਹ ਕੀ ਹੁੰਦਾ?
ਹੈਂ, ਇਹ ਤੇ ਸਬਜੈਕਟ ਵੀ ਆ ਗਏ ਸਕੂਲਾਂ 'ਚ।
ਚੱਲ ਠੀਕ ਆ, ਓਕੇ।
ਟੂਟੀਆਂ ਬੰਨ੍ਹਦੇ ਆ ਇਹ।
ਟੂਟੀਆਂ। ਆ ਲਓ ਜੀ, ਅਸੀਂ ਕਾਲੇ ਨੂੰ ਲੈਣ ਆ ਗਏ। ਆ ਦੇਖੋ ਜੀ। ਹਾਂ, ਖਲੀ ਚੋਰੀ ਕਰਦੇ ਫਿਰਦੇ ਆ।
ਕੀ ਚੋਰੀ ਕਰਦੇ?
ਕੀ ਚੋਰ ਤੋੜ ਕੇ ਲਿਆਏ ਓਏ?
ਸਿਕੰਦਰ।
ਹੋ ਗਏ ਪੇਪਰ ਓਏ? ਕੀ ਬਣਾਇਆ ਸੀ ਅੱਜ? ਕਿਵੇਂ ਰਿਹਾ ਪੇਪਰ? ਵਧੀਆ। ਵਧੀਆ।
ਆ ਚਾਰ ਆ ਗਏ।
ਚੱਲ ਚੰਗਾ।
ਚੱਲ ਜੀ, ਆ ਸਾਡੇ ਪਿੰਡ ਦਾ ਬਾਈ ਅਮਰ ਆ। ਇਹ ਕੁਲਚੇ ਬਹੁਤ ਵਧੀਆ ਬਣਾਉਂਦਾ ਤੇ ਜਿਹਨੇ ਜਿਹਨੇ ਖਾਣੇ ਆ ਇਹਦੇ ਕੋਲੇ ਆ ਸਕਦੇ ਆ। ਧੰਨਵਾਦ।
ਇੱਧਰ ਕਿੱਦਾਂ ਲੱਗਿਆ?
ਬਹੁਤ ਵਧੀਆ।
ਕਿਵੇਂ ਆ ਓਏ? ਕੀ ਕਰ ਲੱਗਿਆ ਓਏ? ਕੀ ਕਰਨ ਲੱਗਿਆ ਓਏ?
ਕੁਛ ਨਹੀਂ।
ਕੀ ਕਰਨ ਲੱਗਿਆ? ਤੇ ਚਾਹ ਫਿਰ ਬਣਾਉਣਾ, ਇੱਧਰ ਪੱਤੀ ਕਿੱਥੇ ਬਣਾਈ?
ਬਣਾਤੀ।
ਆਉਂਦੀ ਵੀ ਬਣਾਉਣੀ?
ਹਾਂ।
ਆਹ ਦੇਖ ਲੈ, ਪਾਲੀ ਨੇ ਭੈਣ ਚਾਹ ਬਣਾਉਣ ਲੱਗਦਾ। ਓਏ ਆਹ ਕੀ ਹੈ ਇਹਦੇ, ਆਹ ਕੀ ਹੈ?
ਇਹ ਤਾਂ ਕਾਲੇ ਵਾਸਤੇ ਆ ਲਿਆਂਦੀ।
ਕੀ ਹੈ?
ਬੋਰੋ ਪਲੱਸ ਕੀ ਹੈ?
ਓਏ ਤੂੰ ਲਾਇਆ ਨਾ ਕਰ ਓਏ।
ਖਾਇਆ ਕਰ। ਦਹੀਂ ਬੁੱਲ੍ਹਾਂ ਤੇ ਲਾਉਣ ਨੂੰ ਆ।
ਬੁੱਲ੍ਹਾਂ ਤੇ ਲਾਉਣੀ।
ਬੈਡ ਬੁਆਏ ਵਾਲੀ ਭੈਣ ਸ਼ਰਟ ਵੀ ਬੈਡ ਬੁਆਏ ਵਾਲੀ ਬੈਠਾ, ਦੇਖ ਲਓ। Bad boy.
The boys.
The boys, the bad boys. ਹਾਂ, ਚਾਹਾਂ ਪਾਣੀ ਬਣਾਈ ਆ।
ਬਣਵਾ ਗਏ ਨਾ ਆਪਾਂ ਵੀ।
ਵੀ ਕਾਲੇ ਨੇ ਸਾਡੇ ਨੇ ਬਲੈਕ ਟੀ ਸਾਡੇ ਲਈ, ਉਹ ਕਾਲੇ ਰੰਗ ਦੇ ਨਾਲ ਭੈਣ ਬਲੈਕ ਟੀ ਵੀ ਉਦਾਂ ਦੀ ਬਣਾ ਲਈ। ਦਿਖਾਈਂ ਕਿਹੜੀ ਬਣਾਈ ਉਹ ਬਲੈਕ ਟੀ। ਇਹ ਵੀ ਕਾਲੇ ਨੇ ਬਣਾਈ ਬਲੈਕ ਟੀ, ਅਸੀਂ ਹੁਣ ਲੱਗੇ ਪੀਣ। ਕਾਲੇ ਜਲਦੀ ਕਰ।
ਮਣੀ, ਤੂੰ ਬਲੈਕ ਟੀ ਪੀਣੀ ਹੈ ਕਿ
ਰਹਿਣ ਦੇ, ਤਾਂ ਰੰਗ ਕਾਲਾ ਹੋ ਜੂ।
ਵਾਈਟ ਟੀ ਪੀਣੀ ਹੈ ਕਿ ਬਲੈਕ ਟੀ?
ਹੈਗੀ ਆ ਜਾਨ ਮੁੰਡਿਆਂ 'ਚ, ਐ ਤਾਂ ਖਾਂ।
ਵਾਦੇ ਫੂਕ ਨਿਕਲੇ, ਸਾਹਾਂ ਪਾ ਕੇ ਕਰਦੀ, ਮੈਂ ਬਾਗ ਕਿੱਥੇ ਰਹਿ ਗਈਆਂ ਸੀ ਜਿਹੜੀਆਂ ਸੀ ਕਰਦੀ।
ਕੀ ਖਾਣਾ ਕਾਲੇ? ਓਏ ਮਣੀ, ਤੇ ਖਾਣ ਨਹੀਂ ਆਉਂਦੇ ਨੂੰ ਸੰਗ ਲੱਗਦੀ ਇਹਨੂੰ ਬਾਜ਼ਾਰ 'ਚ ਨਾ। ਆ ਓਏ, ਆ ਦੇ ਚੰਗਾ, ਖਾਣ ਦੇ ਇਹਨਾਂ ਨੂੰ। ਕੀ ਨਾਂ ਤੇਰਾ ਵੀਰ? ਦੁਕਾਨ ਕਿਹੜੀ ਹੈ? ਹੈਂ? ਆਓ ਜੀ।